ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਤੇਰਾਂ ਜ਼ੀਰੋ ਪੰਤਾਲੀ ਦੀ। ਤੇ ਇਹ ਤੋਂ ਪਹਿਲਾਂ ਆਪਾਂ ਇੱਕ ਹੋਰ video ਪਾਈ ਸੀ spray ਕਰਨ ਵਾਸਤੇ, ਤੇ ਅੱਜ ਆਪਾਂ ਤੇਰਾਂ ਜ਼ੀਰੋ ਪੰਤਾਲੀ ਬਾਰੇ ਕਰਾਂਗੇ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਕਰਦੇ ਹਾਂ video ਸ਼ੁਰੂ। ਵੇਖੋ, ਇਹ ਤੋਂ ਪਹਿਲਾਂ ਆਪਾਂ ਕਣਕਾਂ ਨੂੰ ਰੇਹਾਂ ਵੀ ਪਾਈਆਂ ਤੇ ਬਾਕੀ ਸਪਰੇਆਂ ਵੀ ਕੀਤੀਆਂ ਹੋਣਗੀਆਂ ਗਰੋਥ ਪ੍ਰਮੋਟਰਾਂ ਦੀਆਂ, ਤੇ ਕਈਆਂ ਨੇ ਡਾਈਆਂ ਉੱਤੋਂ ਵੀ ਪਾਈਆਂ, ਡੀ ਏ ਪੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਮੈਗਨੀਜ਼ਾਂ ਦੀਆਂ ਸਪਰੇਆਂ ਕੀਤੀਆਂ, ਜਿੰਕ ਦੀਆਂ ਕੀਤੀਆਂ, ਤੇ ਕਈ ਭਰਾਵਾਂ ਨੇ ਤਾਂ ਉਹ ਪਾਊਡਰ ਦੀਆਂ ਸਪਰੇਆਂ ਵੀ ਕੀਤੀਆਂ ਜਿਹਨੂੰ ਆਪਾਂ ਹਰਾ ਜਿਹਾ ਕਹਿ ਦਿੰਦੇ ਹਾਂ, ਸਿਕਸਰ ਜਿਹਨੂੰ ਕਹਿੰਦੇ ਆ। ਤੇ ਹੁਣ ਜਿਹੜਾ ਹੁਣ ਟਾਈਮ ਹੈ, ਹੁਣ ਟਾਈਮ ਹੈ ਵੀ ਕਣਕ ਗੋਹ ਬਣਾਉਣ ਲੱਗ ਪਈ, ਤੇ ਹੁਣ ਆਪਾਂ ਕੀ spray ਕਰੀਏ। ਇਹ ਜਿਹੜੀ spray ਆਪਾਂ ਤੁਹਾਨੂੰ ਦੱਸਾਂਗੇ, video ਨੂੰ ਅਖੀਰ ਤੱਕ ਵੇਖਿਓ ਵੀ ਇਹ ਕਦੋਂ ਕੰਮ ਕਰਦੀ ਹੈ ਤੇ ਕਾਹਦੇ ਵਾਸਤੇ ਜ਼ਿਆਦਾ। ਇਹ ਕਈ ਵਾਰੀ ਆਪਣੇ ਨਾ ਉਹੋ ਜਿਹੀਆਂ ਸਥਿਤੀਆਂ ਬਣ ਜਾਂਦੀਆਂ ਤੇ ਉਦੋਂ ਫਿਰ ਆਪਾਂ ਨੂੰ ਨਾ ਇਹ spray ਬਹੁਤ ਕੰਮ ਕਰਦੀ ਹੈ। ਹੁਣ ਰੇਹਾਂ ਤਾਂ ਆਪਾਂ ਪਹਿਲਾਂ ਹੀ ਬਹੁਤ ਪਾਈਆਂ, ਧੁੱਪਾਂ ਨਹੀਂ ਨਿਕਲੀਆਂ, ਮਹੀਨਾ ਧੁੱਪ ਨਹੀਂ ਨਿਕਲੀ ਚੱਜ ਨਾਲ, ਤੇ ਉਦੋਂ ਬਾਅਦ ਮੀਂਹ ਪਿਆ, ਕਈ ਥਾਈਂ ਨੁਕਸਾਨ ਵੀ ਹੋਏ ਜਿੱਥੇ ਗੜੇ ਜ਼ਿਆਦਾ ਪੈ ਗਏ, ਮੋਹਾਲੀ ਵਾਲੀ ਸਾਈਡ ਜ਼ਿਆਦਾ ਪਏ ਹੈ। ਤੇ ਹੁਣ ਆਪਣੀਆਂ ਰੇਹਾਂ ਨੇ ਹੁਣ ਕੰਮ ਸਹੀ ਮਾਇਨੇ ਤਾਂ ਉਹਨਾਂ ਨੇ ਹੁਣ ਵਿਖਾਉਣਾ ਆਪਾਂ ਨੂੰ ਤਜਰਬਾ, ਕਿਉਂਕਿ ਉਦੋਂ ਤਾਂ ਠੰਡ ਪੈਂਦੀ ਸੀ, ਧੁੱਪਾਂ ਲੱਗੀਆਂ ਨਹੀਂ। ਹੁਣ ਜਿਵੇਂ ਜਿਵੇਂ ਧੁੱਪਾਂ ਲੱਗਣਗੀਆਂ ਤੁਸੀਂ ਵੇਖੋਗੇ ਕਣਕਾਂ, ਹਰ ਰੋਜ਼ ਕਣਕ ਦਾ ਰੰਗ ਵੱਖਰਾ ਹੋਊਗਾ ਤੇ ਕਣਕ ਐਂ ਫਸਦੀ ਤੁਰੀ ਆਊਗੀ, ਬਹੁਤ ਐਂ ਲੱਗੂਗੀ ਭਾਰੀ ਹੁੰਦੀ ਜਾਂਦੀ ਹੈ ਕਣਕ। ਫੇਰ ਵੀ ਜੇ ਇਹ ਤੋਂ ਬਾਅਦ ਆਪਾਂ ਨੂੰ ਕੋਈ ਘਾਟ ਮਹਿਸੂਸ ਹੁੰਦੀ ਹੈ, ਰੇਹ ਤਾਂ ਆਪਾਂ ਪਾ ਨਹੀਂ ਸਕਦੇ, ਕਿਉਂਕਿ ਇਹ ਰੇਹ ਤਾਂ ਆਪਾਂ ਤੁਹਾਨੂੰ ਪਹਿਲਾਂ video ਪਾ ਕੇ ਦੱਸੀ ਸੀ, ਉਸ ਤੋਂ ਬਾਅਦ ਪਾਈ ਰੇਹ ਤਾਂ ਫਿਰ ਬਾਹਲੇ ਫਾਇਦੇ ਤਾਂ ਨੁਕਸਾਨ ਹੀ ਕਰਦੀ ਆ। ਤੇ ਹੁਣ ਹੁਣ ਜਿਹੜਾ ਟਾਈਮ ਆ ਸਹੀ ਹੈਗਾ ਤੇਰਾਂ ਜ਼ੀਰੋ ਪੰਤਾਲੀ ਕਰਨ ਦਾ, ਕਿਉਂਕਿ ਜੇ ਕਣਕਾਂ ਕਈ ਵਾਰੀ ਐਂ ਹੁੰਦਾ ਰੇਹ ਹਿਸਾਬ ਦੀ ਪਾਈ ਹੁੰਦੀ ਹੈ, ਕਈ ਭਰਾ ਤਾਂ ਰੇਹ ਵੀ ਚਾਰ ਚਾਰ ਗੱਟੇ ਪਾ ਦਿੰਦੇ ਆ, ਕਈਆਂ ਨੇ ਦੋ ਢਾਈ ਗੱਟਿਆਂ 'ਤੇ ਟਿਕਾਇਆ ਹੁੰਦਾ ਕੰਮ, ਅਤੇ ਫਿਰ ਜੇ ਮਾੜੀ ਮੋਟੀ ਪੀਲੀ ਕਣਕ ਪੈਂਦੀ ਹੈ ਨਾ, ਪਹਿਲੀ ਗੱਲ ਤਾਂ ਹੁਣ ਪੈਂਦੀ ਨਹੀਂ ਜੇ ਧੁੱਪਾਂ ਲੱਗਣ ਲੱਗ ਗਈਆਂ। ਅਤੇ ਜੇ ਫਿਰ ਵੀ ਕਿਤੇ ਆਪਾਂ ਨੂੰ ਲੋੜ ਮਹਿਸੂਸ ਹੁੰਦੀ ਹੈ, ਵੈਸੇ ਇਸ ਚੀਜ਼ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ ਤੇਰਾਂ ਜ਼ੀਰੋ ਪੰਤਾਲੀ ਦਾ, ਅਤੇ ਇਹਦੀ ਆਪਾਂ spray ਕਰ ਸਕਦੇ ਹਾਂ। ਇਹਦੀ ਡੋਜ਼ ਹੈਗੀ ਆ ਬਾਈ ਜੀ ਇੱਕ ਕਿੱਲੋ ਕਿੱਲੇ ਦੀ ਤੇਰਾਂ ਜ਼ੀਰੋ ਪੰਤਾਲੀ। ਇਹਦੇ ਵਿੱਚ ਤੇਰਾਂ ਪਰਸੈਂਟ ਹੁੰਦੀ ਹੈ ਨਾਈਟ੍ਰੋਜਨ ਅਤੇ ਪੰਤਾਲੀ ਪਰਸੈਂਟ ਹੁੰਦੀ ਹੈ ਇਹਦੇ 'ਚ ਪੋਟਾਸ।
ਤਾਂ ਕਰਕੇ ਇਹਦਾ ਨਾਂ ਤੇਰਾਂ ਜ਼ੀਰੋ ਪੰਤਾਲੀ ਹੈ। ਅਤੇ ਬਾਕੀ ਇਹ ਕਈ ਵਾਰੀ ਕਈ ਤਾਂ ਜਿਹੜੀਆਂ ਸਪਰੇਆਂ ਆਪਾਂ ਇਹੋ ਜਿਹੀਆਂ ਕਰਦੇ ਹਾਂ, ਉਹ ਘੁਲਦੀਆਂ ਨਹੀਂ ਆ। ਜਦੋਂ ਆਪਾਂ ਬਾਲਟੀ 'ਚ ਘੋਲਦੇ ਹਾਂ ਵੀ ਥੱਲੇ ਫੇਰ ਬਹਿ ਜਾਂਦੀਆਂ, ਥੱਲੇ ਫੇਰ ਬਹਿ ਜਾਂਦੀਆਂ, ਪਰ ਇਹ ਘੁਲਣਸ਼ੀਲ ਹੈ, ਇਹ ਵਧੀਆ ਘੁਲ ਜਾਂਦੀ ਹੈ ਜੇ ਆਪਾਂ ਸਹੀ ਆਪਾਂ ਤਾਜ਼ੇ ਪਾਣੀ 'ਚ ਘੋਲੀਏ ਅਤੇ ਘੁਲ ਜਾਂਦੀ ਹੈ। ਅਤੇ spray ਕਰਨ ਵਾਸਤੇ ਬਹੁਤ ਵਧੀਆ ਇਹ ਤਾਕਤ ਦਿੰਦੀ ਹੈ ਇਹ ਕਣਕ ਨੂੰ, ਅਤੇ ਬਾਕੀ ਛਿੱਟਿਆਂ 'ਤੇ ਅਤੇ ਝਾੜ 'ਤੇ ਵੀ ਅਸਰ ਪੈਂਦਾ ਇਹਦਾ। ਅਤੇ ਇਹ ਆਪਾਂ ਐਤਕੀ ਝੋਨੇ 'ਤੇ ਛਿੜਕੀ ਸੀ, ਛੱਬੀ ਝੋਨੇ 'ਤੇ, ਆਪਾਂ ਅੱਗੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹਦਾ ਨਜ਼ਾਰਾ ਵੱਖਰਾ ਹੀ ਹੈ। ਉਹ ਝੋਨਾ ਵੀ ਪੰਜਾਹ ਮਣ ਵੀ ਨਹੀਂ ਸੀ ਲੱਗਦਾ ਨਿਕਲੂਗਾ, ਜੇ ਆਪਾਂ ਕਰਚਿਆਂ ਦੇ ਹਿਸਾਬ ਨਾਲ ਅਤੇ ਉਹਦੇ ਕੱਦ ਦੇ ਹਿਸਾਬ ਨਾਲ ਵੇਖਦੇ ਸੀ ਨਾ। ਜਿਵੇਂ ਜੱਟ ਕਾ ਸੌਦਾ, ਕਈ ਵਾਰੀ ਨਾ ਕਈ ਕਈ ਬੰਦਿਆਂ ਨੂੰ ਐਂ ਹੁੰਦਾ ਵੀ ਜੇ ਫਸਲ ਬੰਦੇ ਜਿੱਡੀ ਹੈ ਨਾ, ਫੇਰ ਹੀ ਝਾੜ ਦੇਊਗੀ। ਉਹਦੇ 'ਚ ਬਾਈ ਜੀ ਨੁਕਸਾਨ ਹੋਣ ਦੇ ਬਾਹਲੇ ਡਰ ਹੁੰਦੇ ਆ ਬਾਹਲੇ ਕੱਦ 'ਚ। ਜੇ ਛੋਟੀ ਫਸਲ ਹੈ, ਬੱਤਰਾਂ ਦੀ ਫਸਲ ਹੈ, ਤਾਂ ਉਹਦੇ ਝਾੜ ਦੇਣ ਦੇ ਜ਼ਿਆਦਾ ਚਾਂਸ ਹੁੰਦੇ ਆ, ਕਿਉਂਕਿ ਵੱਡੀ ਫਸਲ ਨੂੰ ਸੌ ਕੋਈ ਵਾ ਵਗਣੀ ਹੁੰਦੀ ਹੈ, ਥੋੜ੍ਹੀ ਜਿਹੀ ਹਵਾ ਪਾਣੀ ਲੱਗੇ ਤੋਂ ਜ਼ਿਆਦਾ ਵਗ ਗਈ ਤਾਂ ਵਿਛ ਗਈ, ਜਾਂ ਕਈ ਵਾਰੀ ਦਾਣੇ ਨਹੀਂ ਸਹੀ ਬਣਦੇ, ਹੁੱਲ ਜਾਂਦੀ ਹੈ ਕਣਕ। ਅਤੇ ਇਸ ਕਰਕੇ ਤੇਰਾਂ ਜ਼ੀਰੋ ਪੰਤਾਲੀ ਹੈ ਜਿਹੜਾ, ਇਹਦੀ ਜਿਹੜੀ ਮੈਂ ਤੁਹਾਨੂੰ ਗੱਲ ਆਖੀ ਸੀ ਵੀ video ਨੂੰ ਅਖੀਰ ਤੱਕ ਵੇਖਿਓ ਵੀ ਉਹ ਕਿਹੜੇ ਕੰਮ ਕਰਦੀ ਹੈ। ਇਹ ਪਾਣੀ ਦਾ ਜੇ ਆਪਾਂ ਨੂੰ ਲੱਗੇ ਨਾ ਵੀ ਪਾਣੀ ਜ਼ਿਆਦਾ ਲੱਗ ਗਿਆ ਜਾਂ ਪਾਣੀ ਲਾਇਆ ਸੀ ਮੀਂਹ ਪੈ ਗਿਆ, ਅਤੇ ਉਹ 'ਤੇ ਵੀ ਇਹ ਨਾ ਪੂਰਾ ਅਸਰ ਕਰਦੀ ਹੈ, ਯਾਨੀ ਕਿ ਉਹ ਤਾਕਤ ਦਿੰਦੀ ਹੈ ਕਣਕ ਨੂੰ, ਦਬਣ ਨਹੀਂ ਦਿੰਦੀ, ਪੀਲੀ ਨਹੀਂ ਪੈਣ ਦਿੰਦੀ ਅਤੇ ਉਹਨੂੰ ਮਰਨ ਨਹੀਂ ਦਿੰਦੀ ਛੇਤੀ ਕਿਤੇ। ਹੱਦੋਂ ਬਾਹਲਾ ਜੇ ਆਪਣੇ ਹੁਣ ਹਫ਼ਤਾ ਦਸ ਦਿਨ ਪਾਣੀ ਨਾ ਸੁੱਕੂਗਾ ਅਤੇ ਉੱਥੇ ਆਪਾਂ ਕੀ ਕਰ ਸਕਦੇ ਹਾਂ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ।